ਜਾ ਵਾਲਮੀਕੀ ਅਰਰ ਵਾਲਮੀਕੀ ਮਾ ਸੇਵਾਦਾਰ ਬਾਬਾ ਬਲਵੰਤ ਨਾ ਪਾਵਨ ਵਾਲਮੀਕੀ ਤੀਰਥ ਉਹਨਾਂ ਸਾਬ ਤੋਂ ਅੱਜ ਉਹ ਡੀਸੀ ਸਾਹਿਬ ਨੂੰ ਜਿਹੜਾ ਤੂਣਾ ਸਾਹਿਬ ਟਰਸਟ ਮਿਲਿਆ ਹੈ ਆਪਣੇ ਜਿਹੜਾ ਸੁਨੀਲ ਪਾ ਸੁਨੀਲ ਪੱਟੀ ਜਿਨ੍ਹਾਂ ਨੇ 5 ਤਰੀਕ ਨੂੰ ਸੁਸਾਇਟੀ ਕੀਤਾ ਔਰ ਵਾਲਮੀਕੀ ਤੀਰਥਲੋਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਔਰ ਚੇਤਾਵਨੀ ਵੀ ਦਿੰਦੇ ਆਂ ਕਿ ਜਿਨ੍ਹਾਂ ਦੋਸ਼ੀਆਂ ਦੇ ਉੱਤੇ ਜਿਹੜਾ ਪਰਚਾ ਦਰਜ ਹੋਇਆ ਉਹਨਾਂ ਦੇ ਜਲਦ ਜਲਦ ਜਿਹੜੇ ਰੈਸਟ ਪਾਈ ਜਾਵੇ ਔਰ ਜਿਹੜਾ ਗਰੀਬ ਪਰਿਵਾਰ ਇਹਨਾਂ ਨੂੰ ਇਨਸਾਬ ਦਿੱਤਾ ਜਾਵੇ ਨਹੀਂ ਤਾਂ ਜਿਹੜਾ ਥਾਣਾ ਜਿਹੜਾ ਹਕੀਮਾ ਉਹਦਾ ਘਰਾਵੋ ਕੀਤਾ ਜਾਊਗਾ ਔਰ ਸੰਘਰਸ਼ ਤੇਜ਼ ਕੀਤਾ ਜਾਊਗਾ ਜੈ ਵਾਲਮੀਕੀ ਹਰ ਹਰ ਵਾ ਜੀ ਕੀ ਕਹਿਣਾ ਚਾਹੋ ਕਿਹੜਾ ਮੰਗ ਪੱਤਰ ਦਿੱਤਾ ਗਿਆ ਜੈ ਵਾਲਮੀਕੀ ਜੈਪੇਮ ਜੀ ਮੈਂ ਰਾਹੁਲ ਮਲਿਕ ਤਲਿ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿક્ષ ਜਿੱਦਾਂ ਕਿ ਸਾਡੇ ਅਕਸ਼ੇ ਭੱਟੀ ਜੀ ਉਧੇਦਾਰ ਸਮਾਜ ਦੇ ਵਿੱਚ ਸਮਾਜ ਦੀਆਂ ਗਤੀਵਿਧੀਆਂ ਨੂੰ ਚਲਾਉਣ ਵਾਲੇ ਵਿਅਕਤੀ ਆ ਸੋਈਵਾਲ ਨੇ ਵਿਅਕਤੀ ਆ ਧੁਨਾ ਸਾਹਿਬ ٹرسٹ ਦੇ ਜ਼ਿਲ੍ਹਾ ਪ੍ਰਧਾਨ ਆ ਇਹਨਾਂ ਦੇ ਪਰਿਵਾਰਿਕ ਇੱਕ ਮਸਲਾ ਸੀ ਜਿਹੜਾ ਇਹਨਾਂ ਦੇ ਫਾਦਰ ਸਾਹਿਬ ਨੇ ਸੋਸਾਇਟੀ ਕੀਤਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਉਦੇ ਵਿਸ਼ੇ ਤੇ ਆਪਾਂ ਪਰਚਾ ਦਰਜ ਕਰਾਇਆ ਸੀ ਤੁਣਾ ਸਾਹਿਬ ٹرسٹ ਨੇ ਪੂਰਾ ਜੋਰ ਲਾ ਕੇ ਪਰਚਾ ਦਰਜ ਕਰਾਇਆ ਤੋਰੇ ਬਾਦੋ ਜਿਹੜੀ ਇੱਕ ਮੰਗ ਸੀ ਪਰਿਵਾਰ ਦੀ ਉਹ ਮੰਗ ਖਾਲੇ ਤਕਰਵੀ ਪ੍ਰਸ਼ਾਸਨ ਨੇ ਪੂਰੀ ਨਹੀਂ ਕੀਤੀ ਉਹ ਮੰਗ ਸੀ ਕਿ ਉਸ ਬੰਦੇ ਨੂੰ ਉਸ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੀ ਉਹ ਸ਼ਰੇਆਮ ਸ਼ਹਿਰ ਦੇ ਵਿੱਚ ਘੁੰਮ ਰਿਆਵਾ ਪ੍ਰਸ਼ਾਸਨ ਅੰਗੇਲੀ ਕਰਦਾ ਪਿਆਵਾ ਤੇ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਕਿ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ ਧਰਨੇ ਦਾ ਮੰਗਲਵਾਰ ਜਿਹੜਾ ਧਰਨਾ ਲੱਗਣ ਜਾ ਰਿਹਾ ਕੀਮਾ ਦਾ ਕੀਮਾ ਥਾਣੇ ਦੇ ਬਾਹਰ ਤੇ ਮੈਂ ਬੇਨਤੀ ਕਰਦਾ ਵਾਂ ਮੰਗਲਵਾਰ ਤੋਂ ਪਹਿਲਾਂ ਪਹਿਲਾਂ ਉਹਨੂੰ ਅਰੈਸਟ ਕਰ ਦੇਣਾ ਨਹੀਂ ਤੇ 12 ਗੇਟ ਵਾਲਮੀਕੀ ਸਮਾਜ ਦੇ ਪ੍ਰਤੀਮਿਤੀ ਔਰ ਸੰਗਠਨ ਰਲ ਕੇ ਕੀਮਾ ਵਾਲਾ ਥਾਣਾ ਘੇਰਾਗੇ ਤੇ ਮੈਂ ਬੇਨਤੀ ਕਰਦਾ ਐਸਐਚਓ ਸਾਹਿਬ ਨੂੰ ਵੀ ਕਿ ਆਪਾਂ ਹਮੇਸ਼ਾ ਹੀ ਸਮਾਜ ਦੇ ਪ੍ਰਤੀ ਗਲਤ ਬੋਲਦੇ ਆ ਜਦੋਂ ਵੀ ਤੁਹਾਡੇ ਕੋਲ ਕੋਈ ਵੀ ਅਪੀਲ ਲੈ ਕੇ ਜਾਂਦੀ ਆ ਤੁਸੀਂ ਹਮੇਸ਼ਾ ਵਾਲਮੀਕੀ ਸਮਾਜ ਨੂੰ ਗਲਤ ਸ਼ਬਦਾਵਲੀ ਬੋਲਦੇ ਹੋ ਤੇ ਉਹ ਆਪਣੀ ਸ਼ਬਦਾਵਲੀ ਵੀ ਸਹੀ ਕਰੋ ਤਾਂ ਕਿ ਅਸੀਂ ਸਮਾਜਿਕ ਸਮਝ ਦੇ 2 ਮਹੀਨੇ ਤੋਂ ਉੱਪਰ ਹੋ ਗਿਆ ਜੀ ਸੁਸਾਇਡ ਕੀ ਪਿਆ ਨਾ ਪਰਚਾ ਵੀ ਹੋ ਗਿਆ ਪਰ ਰੈਸਟ ਕੀ ਹੁੰਦੀ ਏ ਜੀ ਜਿੱਦਾਂ ਕੇ ਸਾਨੂੰ ਲੱਗਦਾ ਵਾ ਕਿ ਪ੍ਰਸ਼ਾਸਨ ਦੀ ਰਲੀ ਮੁਲੀ ਪਤ ਨਾਲ ਉਹ ਬਾਹਰ ਦੋਸ਼ੀ ਹੋ ਮਰਿਆ ਵਾ 306 ਦਾ ਪਰਚਾ ਦਰਜ ਹੋਇਆ ਹੋਵੇ ਤਾਂ ਦੋਸ਼ੀ ਕਾਨੂੰਨ ਦੀਆਂ ਨਜ਼ਰਾਂ ਦੇ ਸਾਹਮਣੇ ਘੁਮੇ ਤਾਂ ਕਾਨੂੰਨ ਅਨੁਸਾਰ ਤੇ ਅਰੇਸਟ ਰਾਇਆ ਕਰੇ ਜਦੋਂ ਪਰਿਵਾਰ ਜਾਂਦਾ ਵਾ ਉਹਨਾਂ ਕੋ ਤੇ ਐਸਐਚਓ ਸਾਹਿਬ ਕਹਿੰਦੇ ਜੀ ਆਈਓ ਨਾਲ ਗੱਲ ਕਰੋ ਕਿਉਂਕਿ ਮੁਖੀ ਹੁੰਦਾ ਵਾ ਐਸਐਚਓ ਉਸ ਇਲਾਕੇ ਦਾ ਤੇ ਜਿਹਨੇ ਵੀ ਅਪੀਲ ਕਰਨੀ ਆ ਉਹਨੇ ਮੁਖੀ ਕੋ ਜਾਣਾ ਵਾ ਤੇ ਐਸਐਚਓ ਸਾਹਿਬ ਅੱਗੋਂ ਇਹਨਾਂ ਨੂੰ ਸਵਾਲ ਕਰਦੇ ਆ ਕਿ ਤੁਹਾਡਾ ਕੇਸ ਆਈਓ ਕੋ ਆਈਓ ਨਾਲ ਗੱਲ ਕਰੋ ਮੇਰੇ ਕੋਲ ਆਉਣ ਦੀ ਜ਼ਰੂਰਤ ਨਹੀਂ ਕੀ ਸੀਐਮ ਆ ਵੱਲੋਂ ਲਗਾਤਾਰੀ ਪ੍ਰਸ਼ਾਸਨ ਤੇ ਕਹੀ ਜਾਂਦਾ ਵੀ 20 ਦਿਨਾਂ ਤੱਕ ਮਸਲਾ ਹੱਲ ਹੋਏਗਾ ਹੁ 2 ਮਹੀਨੇ ਤੋਂ ਜ਼ਿਆਦਾ ਹੋ ਗਿਆ ਕੋਈ ਮਸਲਾ ਸੀਐਮ ਸਾਹਿਬ ਆਪਣੇ ਵੱਲੋਂ ਚੰਗਾ ਕੰਮ ਕਰ ਰਿਹਾ ਜ਼ਿਲੇ ਜ਼ਿਲੇ ਦੀਆਂ ਟੀਮਾਂ ਵਾ ਉਹ ਅੰਗੇਲੀ ਕਰਦੀ ਆ ਪਤਾ ਨਹੀਂ ਕਿਉਂ ਕਿ ਸਾਨੂੰ ਲੱਗਦਾ ਵਾ ਕਿ ਉਹਨਾਂ ਨੇ ਕੋਈ ਮਿੱਠਾ ਚੁੱਕਿਆ ਵਾ ਜਾਂ ਉੱਥੋਂ ਕੁਝ ਲੈ ਲੈਂਦੇ ਨੇ ਹੁ ਚੱਲਦਾ ਪਿਆ ਵਾ ਜਿਹੜਾ ਉਹ ਦੋਸ਼ੀ ਸ਼ਰਿਆਮ ਘੁੰਮ ਰਿਹਾ ਵਾ ਤੇ ਚੇਤਾਵਨੀਆਂ ਪ੍ਰਸ਼ਾਸਨ ਨੂੰ ਕਿ ਜੇ ਉਹ ਦੋਸ਼ੀ ਅਰੇਸਟ ਨਾ ਹੋਇਆ ਤੇ ਮੰਗਲਵਾਰ ਬੜਾ ਵੱਡੇ ਲੈਵਲ ਤੇ ਧਰਨਾ ਪ੍ਰਦਰਸ਼ਨ ਕਰਾਂਗੇ ਠਾਣਾ ਕੀਮਾ ਵਾਲੇ ਤੇ ਮੈਂ ਬੇਨਤੀ ਕਰਦਾ ਪੂਰੇ ਸਮਾਜ ਨੂੰ ਅਕਸ਼ੇ ਭੱਟੀ ਜੀ ਦੇ ਪਰਿਵਾਰ ਨੇ ਹਮੇਸ਼ਾ ਹੀ ਸਮਾਜ ਦੀ ਸੇਵਾ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਤੇ ਇਹਨਾਂ ਨੂੰ ਇਨਸਾਫ ਦੇ ਲਈ ਆਪਾਂ ਆਈਏ ਤੇ ਮੰਗਲਵਾਰ 10 ਵਜੇ ਠਾਣਾ ਕੀਮਾ ਦੇ ਮਿਲिए ਜੈ ਦਲੀ ਸੁਰੱਖਿਆ ਸੈਨਾ ਵੱਲੋਂ ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਔਰ ਧੂਨਾ ਸਾਹਿਬ ٹرسٹ ਤੇ ਸੁਮਿਤ ਕਾਲੀ ਜੀ ਜਗਦੀਸ਼ ਕੁਮਾਰ ਜੱਗੂ ਜੀ ਤੇ ਓਮ ਪ੍ਰਕਾਸ਼ ਗੱਬਰ ਜੀ ਫਤਿਹ ਟੋਨੀ ਜੀ ਜਿਹੜੇ ਸਾਰੇ ਸਾਥੀ ਆਪਾਂ ਰਲ ਕੇ ਇਹਨਾਂ ਦਾ ਸਾਥ ਦੇਵਾਂਗੇ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ ਜੈਵਾਲ ਮਿਕਈ ਜਾਪੀਨ ਜੀ ਮੇਰਾ ਅਛੇਪਟੀ ਜੈਵਾਲ ਜੀ ਅੰਮ੍ਰਿਤ ਸਰ ਤੋਂ ਡੀਸੀ ਨੂੰ ਮੰਗ ਪੱਤਰ ਦਿੱਤਾ ਹੈ ਕੀ ਕਹਿਣਾ ਹੈ ਤੇ ਅੱਜ ਅੰਮ੍ਰਿਤ ਡੀਸੀ ਅੰਮ੍ਰਿਤ ਸਰ ਨੂੰ ਮੰਗ ਪੱਤਰ ਦੇ ਗਏ ਆਂ ਆਪਾਂ ਤੇ ਸਾਰੀ ਜਥੇਬੰਦੀ ਨਾਲ ਗਏ ਆਂ ਜੀ ਹੈ ਤੇ ਜਿੱਦਾਂ ਕਿ ਪਿਛਲੇ ਦਿਨ ਮੇਰੇ ਪਾਪਾ ਦੇ ਪੰਜ ਤਰੀਕ ਦੀ ਡੈਥ ਹੋਈ ਆ ਉਹਦੇ ਆਪਾਂ ਪਾਪਾ ਨੇ ਪੈਸੇ ਲਏ ਹੀ 3 ਲੱਖ ਰੁਪਿਆ ਤੇ ਜਿਹਦੇ ਵਿੱਚ ਉਹ ਆਪਣਾ ਅਰਜਨ ਸੂਰੀ ਨਾ ਦੇ ਵਿਅਕਤੀ ਦੇ 306 ਦਾ ਮੁਕਦਮਾ ਦਰਜਾ ਤੇ ਮੇਰੇ ਵੱਲ ਦਰਜਾ ਤੇ ਆਪਾਂ ਮਲੇ ਕਿ ਉਹਨੇ 3 ਲੱਖ ਲਿਆ ਸੀ ਤੇ ਉਹਨੇ 6-7 ਲੱਖ ਰੁਪਏ ਜਿਹਦੇ ਵਿੱਚ ਬਨਾਤਾ ਵਿਆਜ ਪਾ ਪਾ ਕੇ ਮਹੀਨੇ ਦਾ ਵਿਆਜ ਵੱਖਰਾ ਲੈਂਦਾ ਸੀ ਤੇ ਆਪਣਾ ਦੋ ਹੀ ਦਿਨ ਮਲੇ ਕਿ ਇੱਕ ਦਿਨ ਦਾ ਵੀ ਵਿਆਹ ਪਾ ਲੈਂਦਾ ਸੀ ਦੋ ਹੀ ਲੈਂਦਾ ਸੀ ਵਿਆਜ ਪਾਪਾ ਕੋ ਤੇ ਆਪਣਾ ਆਪਾ ਨੇ ਬੜਾ ਪਰੇਸ਼ਾਨ ਹੋ ਕੇ ਇਹ ਤੋਂ ਪਰੇਸ਼ਾਨ ਹੋ ਕੇ ਤੇ ਦੁਖੀ ਹੋ ਕੇ ਸੁਸਾਇਡ ਕਰ ਲਿਆ ਹਾਂਜੀ ਬਾਹ ਉਹਨੇ ਆਪਣਾ ਸੁਸਾਇਡ ਨੋਟ ਲੈ ਕੇ ਕੀ ਕੀ ਕੀਤਾ ਹਾਂਜੀ ਦਿੱਤੀ ਪੁਲਿਸ ਨੂੰ ਦਿੱਤੀ ਆ ਕੋਈ ਕਾਰਵਾਈ ਨਹੀਂ ਹੋਈ ਇਹ ਕਾਰਵਾਈ 306 ਦਾ ਪਰਚਾ ਦਰਜ ਕਰਤਾ ਪੁਲਿਸ ਨੇ ਦੇਖੋ ਜੀ ਆਪਣਾ ਇਹਨੇ ਦੋ ਜਮਿਨੇ ਰ ਮਹੀਨਾ ਵਿਆਜ ਮਹੀਨੇ ਰ ਮਹੀਨੇ ਵਿਆਜ ਵੀ ਪਾਉਂਦਾ ਸੀ ਠੀਕ ਹੈ ਤੇ ਰੋਜ਼ ਦਾ ਵਿਆਜ ਵੀ ਲੈਂਦਾ ਸੀ ਤੇ ਘਰ ਆ ਕੇ ਪਾਪਾ ਨੂੰ ਪ੍ਰੈਸ਼ਰਾਈਜ਼ ਕਰਦਾ ਸੀ ਠੀਕ ਹੈ ਧਮਕੀਆਂ ਲਾਂਦਾ ਸੀ ਗੈਂਗਸਟਰ ਦੀ ਧਮਕੀ ਲਾਉਂਦਾ ਸੀ ਜਿਹਰੇ ਵਿੱਚ ਪਾਪਾ ਨੇ ਸੁਸਾਇਡ ਆਪਣਾ ਨੂੰ ਕਰ ਲਿਆ ਬੰਦੀ ਕਾਰਵਾਈ ਦੇ ਉੱਤੇ ਹੋਗੀ ਹੋਰ ਕੀ ਚੰਦ ਹੋਰ ਅਰੇ ਅਰੈਸਟ ਨਹੀਂ ਹੋਈ ਜੀ ਮੈਂ ਮੰਗ ਕਰਦਾ ਕਮਿਸ਼ਨਰ ਸਾਹਿਬ ਨੂੰ ਡੀਸੀ ਸਾਹਿਬ ਨੂੰ ਕਿ ਜਲਦ ਤੋਂ ਜਲਦ ਅਰੈਸਟ ਹੋਵੇ ਜੇ ਹੁੰਦੀ ਤੇ 100 ਮਾਰਕ ਜੇ ਰੈਸ਼ਨ ਨਹੀਂ ਹੋਏਗੀ ਤੇ ਆਪਾਂ ਆਪਣਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਆਏ ਆ ਨਹੀਂ ਹੈਗਾ ਤੇ ਫਿਰ ਆਪਾਂ ਧਰਨਾ ਲਾਵਾਂਗੇ ਗੇੜ ਕੀ ਮੰਗ ਕਿਹੜੀ ਕਿਹੜੀ ਜਥੇ ਬੰਦੀ ਆਪਣਾ ਦਲਿਤ ਸਰਸਾ ਸੈਨਾ ਆਪਣੇ ਨਾਲ ਆ ਜੀ ਆਪਣਾ ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਨਾਲ ਆ ਠੀਕ ਹੈ ਔਰ ਆਪਣਾ ਕਿ ਜਥੇਬੰਦੀਆਂ ਨਾਲ ਹੀ ਗਏ ਸੀ ਨਾਮ ਦਰੋ ਉਹਦਾ ਵੀ ਨਾਮ ਜਿਹੜਾ ਵਾਲਮੀਕ ਜੀ ਮੈਂ ਰਾਗੋ ਪੱਟੀ ਪਗਵਾਨ ਵਾਲਮੀਕੀ ਸਿਵੈ ਸੋਸਾਇਟੀ ਲੋ ਅੱਜ ਗਲਵਾਰ ਦਾ ਕਿਹੜਾ ਤਰ੍ਹਾਂ ਦਾ ਦਰਸ਼ਨ ਦਿੱਤਾ ਜਾਏ ਉਹਦੇ ਕਿਦਾਂ ਦਾ ਸੰਜੋਗ ਹੋਏਗਾ ਜੀ ਤੁਹਾਡੇ ਜੀ ਅੱਜ ਜਿਹੜਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਜੀ ਅਕਸ਼ੇ ਪੱਟੀ ਜੀ ਤੁਣਾ ਸਾਹਿਬ ਬਸ ਚੱਲੋ ਪ੍ਰੈਜ਼ੀਡੈਂਟ ਨੇ ਜ਼ਿਲ੍ਹਾ ਪ੍ਰੈਜ਼ੀਡੈਂਟ ਨੇ ਇਨਰਫਾਜ਼ਲ ਸਾਹਿਬ ਦੀ ਸੁਸਾਇਟੀ ਵੱਲੋਂ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਜਿਸ ਦੇ ਵਿੱਚ ਇਹਨਾਂ ਦੇ ਪਿਤਾ ਜੀ ਦੀ ਡੈਥ ਨੂੰ 2 ਮਹੀਨੇ ਤੋਂ ਉੱਪਰ ਹੋ ਚੱਲਿਆ ਹੈ ਜਿਹਦੇ ਵਿੱਚ ਆਪਣੀਆਂ ਅੰਮ੍ਰਿਤਸਰ ਦੀਆਂ ਸਾਰੀਆਂ ਸੰਸਥਾਵਾਂ ਜਿੰਨੀਆਂ ਵੀ ਹਨ ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਡੀਐਸਐਸ ਤੇ ਟੂਨਾ ਸਾਫ ਡਰਸਟਲੋ ਇਹਨਾਂ ਨਾਲ ਪੂਰਾ ਸਮਰਥਨ ਦੇ ਰਹੇ ਹਨ ਬੀਸੀ ਸਾਹ ਨੂੰ ਸਾਡੀ ਇਹ ਮੰਗ ਹੈ ਕਿ ਮੰਗਲਵਾਰ ਤੱਕ ਉਸ ਬੰਦੇ ਦੇ ਉੱਪਰ ਕਾਰਵਾਈ ਹੋਰੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਨਹੀਂ ਤਾਂ ਮੰਗਲਵਾਰ ਤੋਂ ਬਾਅਦ ਸਾਡਾ ਪੂਰਾ ਸਮਾਜ ਵਾਲਮੀਕੀ ਸਮਾਜ ਪੂਰੀਆਂ ਜੱਥੇਬੰਦੀਆਂ ਪੂਰੇ ਤਰ੍ਹਾਂ ਦੇ ਬੰਦੇ ਦੀ ਕੋਲ ਕੀਤੀ ਜਾਏਗੀ ਤੇ ਕੀਮਾ ਗੇਟ ਦੇ ਉੱਤੇ ਥਾਣੇ ਦੇ ਬਾਹਰ ਧਰਨਾ ਲਗਾਇਆ ਜਾਏਗਾ ਜਿਆ ਵਾਲਮੀਕੀ ਜਾਤੀ ਕੀ ਕਹਿਣਾ ਚਾਹਉ ਕਿ ਕਿਹੜਾ ਮੰਗ ਪੱਤਰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੀ ਮੈਂ ਲਾਪਰੀ ਸਿੰਘ ਪੰਜਾਬ ਯੂਥ ਪ੍ਰਧਾਨ ਤੋਂ ਨਾ ਸਾਬ ਟ੍ਰੈਸਟ ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰਾਂ ਜੀ ਅੱਜ ਅਸੀਂ ਡੀਸੀ ਸਾਹਿਬ ਜੀ ਨੂੰ ਜਿਹੜਾ ਮੰਗ ਪੱਤਰ ਦਿੱਤਾ ਵਾ ਉਹ ਵਿਸ਼ਾ ਇਹ ਆ ਕਿ ਜਿਹੜੇ ਆਪਣੇ ਅੱਛੇ ਭੱਟੀ ਜੀ ਆ ਇਹਨਾਂ ਦੇ ਆਪਣਾ ਪਿਛਲੇ ਮਹੀਨੇ ਇਹਨਾਂ ਦੇ ਫਾਦਰ ਸਾਹਿਬ ਦੀ ਜਿਹੜੀ ਆ ਉਹਨਾਂ ਨੇ ਆਤਮ ਹੱਤਿਆ ਕੀਤੀ ਆ ਜਿਹੜੇ ਦੋਸ਼ੀ ਆ ਉਹਨਾਂ ਤੇ 104 ਬਟਾ ਮੁਕਦਮਾ ਜਿਹੜਾ 25 ਜਿਹੜਾ ਦਰਜ ਹੋਇਆ ਸੀਗਾ ਉਦੇ ਸਬੰਧ ਵਿੱਚ ਪੁਲਿਸ ਪ੍ਰਸ਼ਾਸਨ ਜਿਹੜਾ ਆ ਚੁੱਪਿਆ ਤੇ ਕੋਈ ਵੀ ਜਿਹੜੀ ਕਾਰਵਾਈ ਨਹੀਂ ਕਰ ਰਿਹਾ ਜੇ ਅਗਰ ਅਸੀਂ ਮੰਗ ਪੱਤਰ ਚ ਇਹ ਇਹ ਆਪਾਂ ਕਿਹਾ ਹੋਇਆ ਵਾ ਜੇਕਰ ਜਲਦ ਤੋਂ ਜਲਦ ਦੋਸ਼ੀ ਦੀ ਜਿਹੜੀ ਰੈਸਟ ਨਾ ਪਈ ਤੇ ਆਪਾਂ ਹਕੀ ਮੰਗੇੜ ਥਾਣਾ ਜਿਹੜਾ ਘੇਰਾਂਗੇ ਤੇ ਤਿੱਖਾ ਸੰਘਰਸ਼ ਕਰਾਂਗੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੀ ਹੁਨਾ ਸਾਹਿਬ ਦਰਸ ਦਾ ਇਹਨਾਂ ਦੇ ਜਿਹੜਾ ਫਾਦਰ ਸਾਹਿਬ ਦੇ ਜਿਹੜੇ ਮੁਕਦਮੇ ਵਿੱਚ ਪੂਰਾ ਸਮਰਥਨ ਹੈ ਜੀ